PEER BANDGI 786 ਚੈਨਲ ਵੱਲੋਂ ਸਭ ਨੂੰ ਜੈ ਪੀਰਾਂ ਦੀ। ਸੰਗਤ ਜੀ, ਹਾਜ਼ਰ ਹਾਂ ਤੁਹਾਡੇ ਚਰਨਾਂ ਦੇ ਵਿੱਚ ਅੱਜ ਦਾ ਪੈਗਾਮ ਲੈ ਕੇ। ਅੱਜ ਦੇ ਇਸ ਪੈਗਾਮ ਵਿੱਚ ਆਪਾਂ ਗੱਲ ਕਰਾਂਗੇ ਕਿ ਜੋ ਦੋਸਤ Gouspak peer ji ਨੂੰ ਮੰਨਦੇ ਹਨ ਅਤੇ ਉਹਨਾਂ ਦੇ ਨਾਮ ਦੀ 11ਵੀਂ ਸ਼ਰੀਫ ਮਨਾਉਂਦੇ ਹਨ, ਉਹਨਾਂ ਲਈ ਖਾਸ ਪੈਗਾਮ ਹੈ। ਸੋ ਵੀਡੀਓ ਨੂੰ ਅੰਤ ਤੱਕ ਜਰੂਰ ਸੁਣਿਓ ਅਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਆਓ ਅੱਜ ਦਾ ਪੈਗਾਮ ਸ਼ੁਰੂ ਕਰੀਏ ਉਸ ਖੁਦਾ ਦੇ ਨਾਮ ਤੇ ਜੋ ਹਰ ਇੱਕ ਤੇ ਮਿਹਰਬਾਨ ਹੈ, ਸਭ ਤੇ ਰਹਿਮਤ ਕਰਨ ਵਾਲਾ ਹੈ। ਪੀਰ ਦੀ ਪਿਆਰੀ ਸਾਧ ਸੰਗਤ ਜੀਓ, ramjan ਦਾ ਮਹੀਨਾ ਚੱਲ ਰਿਹਾ ਹੈ। ਰਮਜ਼ਾਨ ਦੇ ਮਹੀਨੇ ਦੀ ਜੋ 11ਵੀਂ ਸ਼ਰੀਫ ਹੈ, ਉਹ 21 ਤਾਰੀਖ ਨੂੰ, ਭਾਵ ਕੱਲ੍ਹ ਨੂੰ ਹੈ। ਸੰਗਤ ਜੀ, ਕੱਲ੍ਹ ਨੂੰ ਵੀਰਵਾਰ ਵੀ ਹੈ ਅਤੇ 11ਵੀਂ ਸ਼ਰੀਫ ਵੀ ਹੈ। ਸੋ ਤੁਸੀਂ ਸਭ ਖੁਸ਼ ਹੋਵੋਗੇ ਕਿ ਕੱਲ੍ਹ ਹੀ 11ਵੀਂ ਹੈ ਅਤੇ ਕੱਲ੍ਹ ਹੀ ਵੀਰਵਾਰ ਹੈ। ਕਿੰਨਾ ਭਾਗਾਂ ਵਾਲਾ ਦਿਨ ਹੈ ਪੀਰਾਂ ਨੂੰ ਮੰਨਣ ਵਾਲਿਆਂ ਦਾ। ਸੰਗਤ ਜੀ, 11ਵੀਂ ਸ਼ਰੀਫ ਦਾ ਸੁਨੇਹਾ ਹੈ ਜੋ ਤੁਹਾਡੇ ਨਾਲ ਸਾਂਝਾ ਕਰ ਰਿਹਾ ਹਾਂ, ਉਹ ਜ਼ਰੂਰ ਸੁਣਿਓ। ਸੰਗਤ ਜੀ, ramjan ਦਾ ਮਹੀਨਾ ਹੈ, ਉਸ ਦੌਰਾਨ ਤੁਸੀਂ ਜੋ 11ਵੀਂ ਸ਼ਰੀਫ ਦਾ ਖਾਤਮਾ ਦਵਾਉਣਾ ਹੈ, ਉਹ ਤੁਸੀਂ ਰੋਜ਼ੇ ਖੁੱਲ੍ਹਣ ਤੋਂ ਬਾਅਦ ਹੀ ਦਵਾਉਣਾ ਹੈ। ਪਹਿਲਾਂ ਖਾਤਮਾ ਦਵਾ ਕੇ ਕੋਈ ਗਲਤੀ ਨਹੀਂ ਕਰਨੀ। ਸੰਗਤ ਜੀ, ਖਾਤਮਾ ਦਵਾਉਂਦੇ ਸਮੇਂ ਇਹੀ ਬੇਨਤੀ ਫਰਿਆਦ ਕਰਨੀ ਹੈ ਕਿ ਹੇ ਮਾਲਕ, ਅਗਲੇ ਸਾਲ ਰਮਜ਼ਾਨ ਦੇ ਮਹੀਨੇ ਵਿੱਚ ਜੋ ਵੀ 11ਵੀਂ ਸ਼ਰੀਫ ਆਵੇਗੀ, ਉਸ ਤੋਂ ਪਹਿਲਾਂ ਜਿਸ ਇਨਸਾਨ ਦੀ ਕੋਈ ਵੀ ਨੇਕ ਅਰਦਾਸ ਹੈ, ਉਹ ਕਬੂਲ ਕਰਿਓ ਅਤੇ ਉਸ ਅਰਦਾਸ ਦਾ ਫਲ ਜ਼ਰੂਰ ਦਿਓ। ਸੰਗਤ ਜੀ, ਤੁਸੀਂ ਇਸ ਮਹੀਨੇ ਵਿੱਚ ਵੱਧ ਤੋਂ ਵੱਧ ਇਬਾਦਤ ਕਰਨੀ ਹੈ ਅਤੇ ਪੀਰਾਂ ਦੀਆਂ ਜੋ ਮਨ ਦੀਆਂ ਮੁਰਾਦਾਂ ਹਨ, ਉਹਨਾਂ ਤੋਂ ਪੂਰੀਆਂ ਕਰਵਾਉਣੀਆਂ ਹਨ। ਆਸ ਕਰਦਾ ਹਾਂ ਕਿ ਤੁਹਾਨੂੰ ਇਸ ਵੀਡੀਓ ਵਿੱਚ ਕੁਝ ਸਮਝ ਲੱਗਿਆ ਹੋਵੇਗਾ, ਤਾਂ ਵੀਡੀਓ ਨੂੰ ਲਾਈਕ, ਕਮੈਂਟ ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਜਲਦ ਹਾਜ਼ਰ ਹੋਵਾਂਗੇ ਨਵੀਂ ਵੀਡੀਓ ਲੈ ਕੇ, ਤਦ ਤੱਕ ਲਈ।